ਹੀਰ ਮੁੜ ਵੇਲੇ ਵਿੱਚ। ਚੂਰੀ ਕੁੱਟ ਪ੍ਰੇਮ ਦੇ ਨਾਲ ਜੱਟੀ, ਛੰਨਾ ਬੁੱਕਲੇ ਵਿੱਚ ਲੁਕਾਉਂਦੀ ਏ। ਜਿੱਥੇ ਰਾਂਝਣਾ ਮੱਝੀਆਂ ਚਾਰਦਾ ਸੀ, ਉਧਰ ਨੱਕ ਦੀ ਸੇਧ ਤੇ ਆਉਂਦੀ ਏ। ਹੋਰ ਹੋਰ ਜੋ ਪਿੰਡ ਦੇ ਵਿੱਚ ਹੋਈ, ਉੱਕਾ ਉਸ ਨੂੰ ਮਨੋਂ ਭੁਲਾਉਂਦੀ ਏ। ਨਹੀਂ ਜਾਣਦੀ ਉਸ ਦੀ ਪੈੜ ਉੱਤੇ, ਕਦੋਂ ਸ਼ਕਲ ਸ਼ੈਤਾਨ ਦੀ ਆਉਂਦੀ ਏ, ਕਦੋਂ ਸ਼ਕਲ ਸ਼ੈਤਾਨ ਦੀ ਆਉਂਦੀ ਏ। ਹੀਰ ਦਾ ਪਾਣੀ ਲੈਣ ਜਾਣਾ। ਛੰਨਾ ਚੂਰੀ ਦਾ ਰੱਖ ਕੇ ਕੋਲ ਰਾਂਝੇ, ਪਾਣੀ ਪੀਣ ਦੇ ਵਾਸਤੇ ਲੈਣ ਤੁਰ ਗਈ। ਜਾਓ ਮਲਕੜੇ ਜਾ ਕੇ ਸੌਂ ਜਾਓ, ਜਿਵੇਂ ਆਪ ਨਸੀਬਾਂ ਨੂੰ ਕਹਿਣ ਤੁਰ ਗਈ। ਜਾਏ ਹੱਸਦੀ ਪੇਲਦੀ ਡੰਡਿਆਂ ਤੇ, ਹੋ ਕੇ ਇਸ਼ਕ ਦੇ ਵਿੱਚ ਸੁਦੈਣ ਤੁਰ ਗਈ। ਉਧਰ ਕੈਦੋਂ ਦੀ ਧਾਰ ਕੇ ਸ਼ਕਲ ਸਾਹਿਬ, ਲੋਕ ਲਾਜ ਦੀ ਚੰਦਰੀ ਡੈਣ ਤੁਰ ਗਈ, ਲੋਕ ਲਾਜ ਦੀ ਚੰਦਰੀ ਡੈਣ ਤੁਰ ਗਈ।